ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਰਾਤ ਦਾ ਸਮਾਂ 18 ਜਨਵਰੀ ਸਵੇਰ ਦੇ ਰਾਤ ਦੇ 2:00 ਵੱਜ ਚੁੱਕੇ ਆ ਸਰਦਾਰ ਨੀਸਮ ਸਿੰਘ ਡੱਲਿਆਰ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ ਅੱਜ ਸੰਬਤ ਹੈ 2:00 ਵਜੇ ਇਜਾਬ ਕਰ ਰਹੀ ਆ ਤਾਂ ਜਿੰਦੀ ਸਿਹਤ ਜਿਆਦਾ ਖਰਾਬ ਹੋ ਗਈ ਅੱਜ ਸਾਡਾ ਬਾਬਾ ਜੀ ਦਾ ਪਵਾਹੇ ਕੁਸ਼ਤੀ ਦਾ ਖਲਸਾ ਵਾਹੇ ਮੁਕਤੀ ਫਤਿਹ ਸੰਗਤ ਦੀ ਰਾਤ ਦੇ ਦੋ ਵੱਜ ਚੁੱਕੇ ਨੇ ਸੋ ਅੱਜ ਪ੍ਰਧਾਨ ਜੀ ਦਾ ਮਰਨ ਵਾਪਰ ਚਰਨ ਜੀ ਦੇ ਬਣ ਵਿੱਚ ਦਾਫਰ ਹੋ ਚੁੱਕਿਆ ਸੋ ਤੁਸੀਂ ਸਾਰੇ ਜਾਣਦੇ ਹੋ ਆਪਣੇਆਂ ਜੋ ਮੰਨੇ ਹੋਇਆ ਮੰਦਰ ਨੂੰ ਲਾਗੂ ਕਰਵਾਉਣ ਲਈ ਸਰਦਾਰ ਜੀ ਸਿੰਘ ਦੀ ਟੱਲੇ ਵਾਲੇ ਮਰਨਵਰਦ ਤੇ ਬੈਠੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰਦੀ ਹੈ ਉਹ ਚੰਨੀ ਤਰ੍ਹਾਂ ਜਾਣੂ ਆ ਪ੍ਰਧਾਨ ਜੀ ਦੀ ਸਿਹਤ ਤੋਂ ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ 10 ਕਿਲੋਗ੍ਰਾਮ ਤੱਕ ਦੀ ਵੀ ਪ੍ਰਧਾਨ ਜੀ ਤੋਂ ਲੈ ਕੇ 2.5 ਲੀਟਰ ਤੱਕ ਪਾਣੀ ਪੀ ਰਹੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ 1.5 ਜਾਂ 2 ਗਲਾਸ ਪੀ ਰਹੇ ਨੇ 24 ਘੰਟਿਆਂ ਦੇ ਵਿੱਚ ਸੋ ਉਹ ਵੀ ਭਾਸ਼ ਨਹੀਂ ਰਿਹਾ ਜਦੋਂ ਪਾਣੀ ਪੀਂਦੇ ਨੇ ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ ਇਹ ਗੱਲ ਡਾਕਟਰਾਂ ਦੇ ਧਿਆਨ ਚ ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਅਫਸਰ ਇਹ ਨੇ ਰਿਪੋਰਟ ਦਿੱਤੀ ਸੀ ਜਬਰੀ ਇੰਪੋਰਟ ਵਿੱਚ ਕਿ ਡੱਲੇ ਲੱਭਦੀ ਸਿਹਤ ਵਿੱਚ ਸੁਧਾਰ ਹੋ ਗਿਆ ਤੋਂ ਸ਼ੰਕੇ ਖੜੇ ਕੀਤੇ ਜਾ ਰਹੇ ਸੀ ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲੇਰ ਦਾ ਕੁਝ ਖਾ ਰਹੇ ਨੇ ਪਰ ਅਸੀਂ 26 ਜੁਲਾਈ ਤੋਂ ਲੈ ਕੇ 26 ਨੰਬਰ ਤੋਂ ਹਨਾ ਪ੍ਰਧਾਨ ਜੀ ਦੇ ਨਾਲ ਹੁੰਦੇ ਹਨ ਰਾਤ ਨਾਲ ਤੋਂ ਪ੍ਰਧਾਨ ਜੀ ਦੀ ਸਿਹਤ ਜਿਹੜਾ ਉਹ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ ਉਹ ਕੋਈ ਕੋਰਣਾ ਪਾਵਾਂ ਫਲਾਦ ਫੈਹਰਾਈਆਂ ਜਾ ਰਹੀਆਂ ਲੋਕਾਂ ਦੇ ਭਾਰਮ ਪੈਰਾ ਕੀਤਾ ਜਾ ਰਿਹਾ ਵੀ ਯਾਰ 53 55 ਦਿਨ ਬੰਦਾ ਕਿਸੇ ਨਾ ਕੋਈ ਕਾਦੇ ਵਿੱਚੇ ਬਣਾ ਕੇ ਮੈਂ ਜਿੰਦਾ ਰਹੇਗਾ ਪਰ ਸੰਗਤ ਜੀ ਬੇਨਤੀ ਆ ਡੱਲੇ ਵਾਲਾ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ ਉਲਟੀਆਂ ਕਰ ਰਹੇ ਨੇ ਪਿਛਲੇ 2-3 ਦਿਨਾਂ ਤੋਂ ਉਲਟੀਆਂ ਕਰ ਰਹੇ ਨੇ ਪਿਛਲੇ 4-5 ਦਿਨਾਂ ਤੋਂ ਪਾਣੀ ਨਹੀਂ ਪਚਦਾ ਪ੍ਰਧਾਨ ਜੀ ਦੇ ਸੋ ਰਾਤ ਉਲਟੀਆਂ ਕੀਤੀਆਂ ਕੱਲ ਕੀਤੀਆਂ ਹੁਣ ਇਸ ਸਮੇਂ ਵੀ ਕਰ ਰਹੇ ਹਨ ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ ਸੋ ਵਾਟਵਾ ਦੇ ਗੈਂਤੀ ਚ ਕਸਾਨ ਵੀਰ ਇੱਥੇ ਪਹੁੰਚੋ ਤਾਂ ਜੋ ਮੋਰਟੇਸ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ ਸੋ ਕੇਂਦਰ ਸਰਕਾਰ ਨੂੰ ਸ਼ਿਕਾਇਤ ਕਰ ਸਕੀਏ ਸੋ ਰਾਤ ਦੇ 2 ਵਜੇ ਤੋਂ ਉੱਪਰ ਦਾ ਸਮਾਂ ਜੀ ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ ਵਾਹਿਗੁਰੂ ਜੀ ਦਾ ਖਾਲਤਾ ਵਾਹਿਗੁਰੂ ਜੀ ਕੀ ਤਕਤ